ਫਰਲੋ, ਇਦਾਂ ਦੇ ਜਿਹੜੇ ਵਰਡਸ ਨੇ ਨਾ, ਉਹ ਕਿਤੇ ਨਾ ਕਿਤੇ ਹੁਣ ਅਲੋਪ ਹੁੰਦੇ ਜਾ ਰਹੇ। ਜਿਵੇਂ ਫਰਲੋ ਨੂੰ ਹੁਣ ਅਸੀਂ ਬੰਕ ਕਹਿ ਦਿੰਦੇ ਹਾਂ। ਤੁਹਾਨੂੰ ਲੱਗਦਾ ਕਿ ਕੁਝ ਇਸ ਤਰ੍ਹਾਂ ਦਾ ਹੋਣਾ ਚਾਹੀਦਾ, ਪੰਜਾਬੀ ਦੇ ਜਿਹੜੇ ਵਰਡਸ ਜਿਹੜੇ ਅਲੋਪ ਹੋ ਰਹੇ ਨੇ, ਉਹ ਜਿਹੜੇ ਆ ਉਹ ਕਿਸੇ ਜਿੱਦਾਂ ਡਿਕਸ਼ਨਰੀ ਹੁੰਦੀ ਹੈ ਇੱਕ, ਜਿਹਦੇ ਵਿੱਚ ਅਸੀਂ ਵਰਡਸ ਜਿਹੜੇ ਆ ਸਰਚ ਕਰ ਲੈਂਦੇ ਆ, ਕਿ ਇਦਾਂ ਦੇ ਕੁਝ ਹੋਣਾ ਚਾਹੀਦਾ ਜਿਹਦੇ ਨਾਲ ਅਸੀਂ ਪੰਜਾਬੀ ਦੇ ਐਵੇਂ ਦੇ ਵਰਡਸ ਜਿਹੜੇ ਆ ਉਹਨਾਂ ਨੂੰ ਸੇਵ ਕਰ ਸਕੀਏ?
ਬਹੁਤ ਸੋਹਣੀ ਗੱਲ ਤੁਸੀਂ ਕਹੀ ਹੈ। ਵਾਕਈ ਫਰਲੋ ਸ਼ਬਦ ਜਿਹੜਾ ਉਹ ਪਿਛਲੇ ਦਸ ਪੰਦਰਾਂ ਸਾਲ ਤੋਂ, ਦਸ ਕੁ ਸਾਲ ਤੋਂ ਹੁਣ ਪ੍ਰੈਕਟਿਸ 'ਚ ਨਹੀਂ ਹੈਗਾ, ਤੇ ਵਾਕਈ ਹੋਰ ਪੰਜਾਂ ਸੱਤਾਂ ਸਾਲਾਂ ਨੂੰ ਅਲੋਪ ਹੋ ਜਾਣਾ ਸੀ ਇਹਨੇ। ਪਰ ਇੱਕ ਸ਼ਬਦ ਤਾਂ ਮਤਲਬ ਸਾਂਭਿਆ ਗਿਆ, ਫਰਲੋ, ਹੈ ਨਾ? ਅਸਲ 'ਚ ਅੰਗਰੇਜ਼ੀ ਦਾ ਸ਼ਬਦ ਆਇਆ, ਅਸੀਂ ਉਹਨੂੰ ਅਡਾਪਟ ਕੀਤਾ ਆਪਣੇ ਹਿਸਾਬ ਨਾਲ, ਪਰ ਇਹ ਹੁਣ ਸਾਡਾ ਹੀ ਹੈ ਜਿਹੜੀ ਫਰਲੋ ਹੈ। ਤੇ ਮੈਨੂੰ ਯਾਦ ਆ ਬੜੇ ਸਾਲ ਪਹਿਲਾਂ ਮੈਂ ਚਾਚਾ ਰੌਣਕੀ ਰਾਮ ਜੀ ਨਾਲ ਜਦੋਂ ਰੌਣਕ ਮੇਲੇ 'ਚ ਪ੍ਰੋਗਰਾਮ ਕਰਦਾ ਹੁੰਦਾ ਸੀ, ਉਦੋਂ ਉਹਨਾਂ ਨੇ ਇੱਕ ਗਾਣਾ ਵੀ ਇੱਥੇ ਬਣਾਇਆ ਸੀ, ਫਰਲੋ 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 ਛੁੱਟੀ ਜਦ ਜੀ ਆਏ ਕਰ ਲੋ, ਹੈ ਨਾ? ਕੋਈ ਇੱਦਾਂ ਦਾ ਬੜਾ ਢੋਲਕੀ ਤੇ ਉਹਨਾਂ ਗਾਇਆ ਸੀ। ਤੇ ਉਦੋਂ ਇਹ ਸ਼ਬਦ ਬੜੇ ਕਾਮਨ ਹੁੰਦੇ ਸੀ। ਪਰ ਮੇਰੀ ਹਮੇਸ਼ਾ ਕੋਸ਼ਿਸ਼ ਰਹਿੰਦੀ ਹੈ ਕਿ ਮੈਂ ਜਾਣ ਬੁੱਝ ਕੇ ਉਹ ਸ਼ਬਦ ਫਿਲਮਾਂ ਦੇ ਵਿੱਚ ਇਸਤੇਮਾਲ ਕਰਦਾ ਜਿਹੜੇ ਕਈ ਵਾਰੀ ਬੱਚਿਆਂ ਦੇ ਸਿਰ ਤੋਂ ਲੰਘ ਜਾਣ। ਫਿਰ ਉਹ ਆਪਣੇ ਪੇਰੈਂਟਸ ਨੂੰ ਪੁੱਛਦੇ ਨੇ ਵੀ ਇਹਦਾ ਕੀ ਮਤਲਬ ਹੈ। ਉਹ ਪੁੱਛਣਗੇ, ਇੱਕ ਤਾਂ ਪੇਰੈਂਟਸ ਨੂੰ ਰੀਕਾਲ ਹੋ ਗਿਆ, ਇੱਕ ਬੱਚਿਆਂ ਨੂੰ ਪਤਾ ਲੱਗ ਗਿਆ ਕਿ ਸ਼ਬਦ ਸਾਂਭਿਆ ਗਿਆ। ਜਿੱਦਾਂ ਅੱਜ ਕੱਲ੍ਹ ਮੇਰੀ ਇੱਕ ਫਿਰ ਰੀਲ ਬੜੀ ਘੁੰਮਦੀ ਘੁਮਾਉਂਦੀ ਮੇਰੇ ਸਾਹਮਣੇ ਆ ਜਾਂਦੀ ਹੈ, ਮਿੱਟੀ ਵਾਜਾਂ ਮਾਰਦੀ ਫਿਲਮ ਦੀ। ਉਹਦੇ 'ਚ ਮੈਂ ਕਹਿ ਰਿਹਾ ਸਾਹਮਣੇ ਲੜਕੀ ਨੂੰ, ਕਹਿੰਦਾ ਮੇਰਾ ਤਾਂ ਜਿਹਦੇ ਨਾਲ ਵਿਆਹ ਹੋਣਾ ਨਾ, ਮੈਂ ਉਹਨੂੰ ਕਹਿਣਾ ਕਰਮਾਂ ਵਾਲੀਏ ਤੂੰ ਤਾਂ ਮੇਰੇ ਸਾਹਮਣੇ ਪੀੜ੍ਹੀ 'ਤੇ ਬਹਿ ਜਾ ਨਿੱਠ ਕੇ। ਨਿੱਠ ਕੇ ਸ਼ਬਦ ਹੁਣ ਖਤਮ ਹੋ ਗਿਆ, ਹੈ ਨਾ? ਨਿੱਠ ਕੇ ਜਿਹੜਾ ਸ਼ਬਦ ਹੈ, ਇੱਦਾਂ ਦੇ ਕਿੰਨੇ ਹੀ ਸ਼ਬਦ ਨੇ ਜਿਹੜੇ ਮੈਂ ਫਿਲਮਾਂ 'ਚ ਜਾਣ ਕੇ ਬੋਲਦਾ ਕਿ ਉਹਨਾਂ ਦੀ ਅਸਲੀਅਤ ਬਚੀ ਰਵੇ, ਮੌਲਿਕਤਾ ਬਚੀ ਰਵੇ। ਸ਼ਬਦ ਸਾਂਭਣ ਦਾ ਸਭ ਤੋਂ ਵਧੀਆ ਤਰੀਕਾ ਹੀ ਸਿਨੇਮਾ ਹੈ। ਹੁਣ ਤਾਂ ਕਿਤਾਬਾਂ 'ਚ ਮਹਾਨ ਕੋਸ਼, ਸ਼ਬਦ ਕੋਸ਼ ਕਿਸੇ ਕੋਲ ਜੇ ਪੜ੍ਹਨ ਦਾ ਟਾਈਮ ਨਹੀਂ ਵੀ ਹੈਗਾ, ਪਰ ਉਹ ਦੇਖਦਾ ਸੁਣਦਾ ਤੇ ਹੈਗਾ ਨਾ ਫਿਲਮਾਂ ਨੂੰ। ਔਰ ਦੂਜੀ ਗੱਲ ਜਿਹੜੀ ਮੱਟੂ ਨੇ ਕੀਤੀ, ਮੈਂ ਇਸ ਕੁਐਸਚਨ ਤੋਂ ਇਲਾਵਾ ਕਰਨਾ ਚਾਹੁੰਦਾ ਕਿ ਵਾਕਈ ਇਹਨੇ ਸੋਹਣੀ ਗੱਲ ਮੈਨੂੰ ਯਾਦ ਕਰਾਈ ਕਿ ਜਦੋਂ ਅਸੀਂ ਖਿੱਚ ਘੁੱਗੀ ਖਿੱਚ, ਘੁੱਗੀ ਯਾਰ ਗੱਪ ਨਾ ਮਾਰ, ਘੁੱਗੀ ਛੂ ਮੰਤਰ, ਮਤਲਬ ਐਪਿਕ ਬਣ ਗਈ ਸੀ ਉਹ ਤਾਂ। ਫਿਰ ਹੋਰ ਕਈ ਫਿਲਮਾਂ ਸਾਡੀਆਂ ਇੱਦਾਂ ਦੀਆਂ ਆਈਆਂ ਤੇ ਲੋਕ ਕਹਿੰਦੇ ਹੁੰਦੇ ਸੀ ਕਿ ਤੁਸੀਂ ਇਹਨੂੰ ਵੱਡੀਆਂ ਫਿਲਮਾਂ ਇੱਦਾਂ ਦੀਆਂ ਕਿਉਂ ਨਹੀਂ ਬਣਾਉਂਦੇ, ਜਾਂ ਤੁਸੀਂ ਉਹੀ ਦੁਬਾਰਾ ਕਿਉਂ ਨਹੀਂ ਬਣਾਉਂਦੇ। ਹੁਣ ਡੀ ਵੀ ਡੀ ਦਾ ਜ਼ਮਾਨਾ ਰਿਹਾ ਨਹੀਂ, ਇੱਕ ਡੀ ਵੀ ਡੀ ਫਿਲਮ ਬਣਾ ਕੇ ਸੱਠ ਮਿੰਟ ਦੀ, ਪੰਜਾਹ ਮਿੰਟ ਦੀ ਪਾ ਦਈਏ, ਉਹ ਕਾਪੀ ਦੇਖਣਗੇ ਲੋਕ, ਓਰੀਜਨਲ ਕੰਟੈਂਟ ਦੀ ਵੈਲਿਊ ਨਹੀਂ ਰਹਿ ਗਈ। ਤੇ ਜੇ ਅਸੀਂ ਕਰਨਾ ਹੈ ਤੇ ਫਿਰ ਕਿਉਂ ਨਾ ਉਹਨੂੰ ਸਿਨੇਮੇ 'ਚ ਲਿਆਂਦਾ ਜਾਵੇ, ਇਹ ਬਾਅਦ 'ਚ ਆਟੋਮੈਟਿਕਲੀ ਓ ਟੀ ਟੀ 'ਤੇ ਆ ਜਾਏਗਾ। ਮੈਨੂੰ ਯਾਦ ਹੈ ਇੱਕ ਇੱਕ ਚੀਜ਼ ਸਾਡੀ ਇੰਨੀ ਪਾਪੂਲਰ ਹੁੰਦੀ ਸੀ। ਮੇਰਾ ਇੱਕ ਗਾਣਾ ਕਿੰਨਾ ਚੱਲਿਆ ਸੀ, ਖਾਲੀ ਮੁੜੀ ਸੀ ਬਰਾਤ ਮੇਰੀ ਚੀਕਾਂ ਮਾਰਦੀ, ਜਦੋਂ ਦਾਜ ਵਿੱਚ ਮੰਗ ਲਈ ਮੈਂ ਚਾਬੀ ਕਾਰ ਦੀ। ਉਹਦੇ ਕਿੰਨੇ ਆਰਟਿਸਟ ਤਾਂ ਮੇਰੇ ਕੋਲ ਬੈਠੇ ਨੇ। ਅਮਿਤ ਪਰਾਸ਼ਰ ਅੱਜ ਕਿੰਨਾ ਸਕਸੈਸਫੁਲ ਡਾਇਰੈਕਟਰ ਹੈ, ਇਹਨੇ ਵੀ ਇੱਕ ਸੈਕਿੰਡ ਦਾ ਰੋਲ ਕੀਤਾ ਸੀ ਉਹਦੇ 'ਚ, ਦੋ ਦਸ ਸੈਕਿੰਡ ਦਾ, ਪੰਜ ਸੈਕਿੰਡ ਦਾ।
ਇੰਨੇ ਕੁ ਦਾ ਹੀ ਗਦਰ ਦਾ ਰੋਲ ਸੀ, ਕੰਧ ਤੋਂ ਛਲਾਂਗ ਮਾਰਦਾ ਹੈ ਨਾ। ਵਿਕਰਮ ਵੀ ਰੋਲ ਕਰਦਾ ਹੁੰਦਾ ਸੀ, ਮਕਨਾ ਸਾਹਿਬ ਵੀ ਹੁੰਦੇ ਸੀ ਕਈਆਂ ਦੇ ਵਿੱਚ। ਔਰ ਮਜ਼ੇ ਦੀ ਗੱਲ ਹੈ ਕਿ ਉਸ ਜ਼ਮਾਨੇ 'ਚ ਕਪਿਲ ਸ਼ਰਮਾ ਵੀ ਮੇਰੇ ਨਾਲ ਉਸ ਗਰੁੱਪ 'ਚ ਕੰਮ ਕਰਦਾ ਹੁੰਦਾ ਸੀ। ਔਰ ਕਪਿਲ ਨੇ ਆਪਣੀ ਇੰਟਰਵਿਊ 'ਚ ਸੌ ਵਾਰੀ ਦੱਸਿਆ ਕਿ ਭਾਜੀ ਕੋਲੋਂ ਦੋ ਸੌ ਰੁਪਈਏ ਮਿਲਦੇ ਹੁੰਦੇ ਸੀ, ਬੜੀ ਖੁਸ਼ੀ ਹੁੰਦੀ ਹੁੰਦੀ ਸੀ। ਔਰ ਤੇਰੀ ਸ਼ਿਕਾਇਤ ਵੀ ਇੱਕ ਵਾਰੀ ਅਸੀਂ ਗਾਣਾ ਕੀਤਾ, ਆਪਣੇ ਵਿਆਹ ਦਾ ਦੁੱਖ ਦੱਸਦਾ ਫਿਰ ਜੀ ਘੁੱਗੀ ਆਪਣੇ, ਹੈ ਨਾ। ਤੇ ਮੈਨੂੰ ਰਾਤੀ ਕਪਿਲ ਦਾ ਫੋਨ ਆਇਆ, ਕਹਿੰਦਾ ਭਾਜੀ ਸੌਰੀ, ਮੈਂ ਤੁਹਾਨੂੰ ਮੈਨੂੰ ਪੁੱਛਣਾ ਨਹੀਂ ਚਾਹੀਦਾ, ਪਰ ਪਲੀਜ਼ ਮੈਨੂੰ ਦੱਸ ਦਿਓ। ਮੈਂ ਕਿਹਾ ਦੱਸੋ। ਕਹਿੰਦਾ ਭਾਜੀ ਗੁਸਤਾਖੀ ਦੀ ਮਾਫੀ, ਪਰ ਤੁਸੀਂ ਮੇਰੇ ਪੈਸੇ ਕਿੰਨੇ ਭੇਜੇ ਸੀ ਗਰੋਵਰ ਹੱਥ? ਮੈਂ ਕਿਹਾ ਕਿਉਂ, ਮੈਨੂੰ ਬੁਰਾ ਲੱਗਾ ਯਾਰ, ਪੈਸੇ ਕਿਉਂ ਪੁੱਛ ਰਿਹਾ ਮੈਨੂੰ, ਹੈ ਨਾ। ਕਹਿੰਦਾ ਭਾਜੀ ਪਲੀਜ਼ don't mind, mind ਨਾ ਕਰੇ, ਮੈਂ ਕੁਛ ਚੈੱਕ ਕਰਨਾ, ਹੋਰ ਕੁਛ ਨਹੀਂ। ਮੈਂ ਕਿਹਾ ਦੋ ਸੌ ਰੁਪਈਆ ਬਸ ਆਹੀ ਚੈੱਕ ਕਰਨਾ ਸੀ। ਹੁਣ ਉਹਨੇ ਗਾਲ ਵੀ ਕੱਢੀ, ਮੈਂ ਕੱਢ ਨਹੀਂ ਸਕਦਾ। ਕਹਿੰਦਾ ਮੈਨੂੰ ਸੌ ਦਿੱਤਾ ਜੀ, ਦੇਖ ਲਓ ਇਹਨੇ। ਕਹਿੰਦਾ ਉਹ ਦੂਜੇ, ਕਹਿੰਦਾ ਦੂਜੇ ਸੌ ਰੁਪਏ ਦੀ ਸਾਨੂੰ ਪੰਜ ਛੇ ਜਣੇ ਨੂੰ ਐਸ਼ ਕਰਾ ਕੇ ਕਹਿੰਦਾ ਮੇਰੀ ਰਾਤ 'ਚ ਮੌਜਾਂ ਕਰੋ। ਸੋ ਅਸੀਂ ਉਸ ਸਮੇਂ 'ਚ ਜਿਹੜੇ ਕੰਮ ਕਰਦੇ ਰਹੇ, ਉਦੋਂ ਬੜਿਆਂ ਦੀ ਇੱਛਾ ਸੀ ਕਿ ਦੁਬਾਰਾ ਬਣਨਾ ਚਾਹੀਦਾ, ਪਰ ਅਸੀਂ ਉਹ ਤਾਂ ਨਹੀਂ ਹੁਣ ਬਣਾ ਪਾਵਾਂਗੇ। ਅਸੀਂ ਉੱਦਾਂ ਦੀਆਂ ਕੋਸ਼ਿਸ਼ ਕਰਾਂਗੇ ਕਿ ਫੀਚਰ ਫਿਲਮਾਂ ਬਣਾਉਂਦੇ ਰਹੀਏ ਜਿਹੜੀਆਂ ਲੋਕ ਸਿਨੇਮੇ 'ਚ ਵੀ ਇੰਜੋਏ ਕਰਨ, ਬਾਅਦ 'ਚ ਓ ਟੀ ਟੀ 'ਤੇ, YouTube ਵਗੈਰਾ 'ਤੇ ਇੰਜੋਏ ਕਰਦੇ ਰਹਿਣ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।